ਖੰਨਾ ਪੁਲਿਸ ਨੇ ਨਾਬਾਲਗ ਲੜਕੀ ਦੇ ਅੰਨ੍ਹੇ ਕਤਲ ਦੀ ਗੁੱਥੀ ਨੂੰ 12 ਘੰਟਿਆਂ ਵਿੱਚ ਸੁਲਝਾ ਕੇ ਕਾਤਲ ਨੂੰ ਕੀਤਾ ਕਾਬੂ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਖੰਨਾ ਦੇ ਪਿੰਡ ਅਲੌੜ ਨੇੜੇ ਰੇਲਵੇ ਲਾਈਨਾਂ ਕੋਲ ਖੇਤਾਂ ਦੇ ਵਿੱਚ ਇੱਕ ਨਾਬਾਲਗ ਲੜਕੀ ਦੀ ਲਾਸ਼ ਨਗਨ ਹਾਲਤ ਦੇ ਵਿੱਚ ਮਿਲੀ ਸੀ, ਜਿਸ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਕਰਦੇ ਹੋਏ ਸੰਜੀਵ ਕੁਮਾਰ ਪੁੱਤਰ ਗਗਨ ਸ਼ਾਹ ਨਿਵਾਸੀ ਮੰਡੀ ਗੋਬਿੰਦਗੜ੍ਹ, ਜੋ ਕਿ ਰਾਜ ਮਿਸਤਰੀ ਦਾ ਕੰਮ ਕਰਦਾ ਹੈ, ਨੂੰ ਕਾਬੂ ਕਰ ਲਿਆ। ਉੱਥੇ ਹੀ ਦੱਸ ਦਈਏ ਕਿ ਇਸ ਦੀ ਲੜਕੀ ਨਾਲ ਦੋਸਤੀ ਸੀ ਤੇ ਇਹ ਲੜਕੀ ਵੀ ਗੋਬਿੰਦਗੜ੍ਹ ਦੀ ਰਹਿਣ ਵਾਲੀ ਸੀ।
ਇਹ ਜੀ ਕੱਲ ਸਵੇਰ ਐਸਐਚਓ ਸਦਰ ਨੂੰ ਇਤਲਾਹ ਦਿੱਤੀ ਦਲਵੀਰ ਸਿੰਘ ਅਤੇ ਸਰਪੰਚ ਗੁਰਮੇਲ ਸਿੰਘ ਪਿੰਡ ਅਲੌੜ ਦੇ ਨੇ ਵੀ ਪਿੰਡ ਅਲੌੜ ਦੀ ਹੱਦ ਦੇ ਅੰਦਰ ਰੇਲਵੇ ਲਾਈਨ ਦੇ ਕੋਲੇ ਇੱਕ ਡੈੱਡ ਬੋਡੀ ਪਈ ਹੋਈ ਹੈ। ਉਹ ਜਾ ਕੇ ਦੇਖਿਆ, ਇੱਕ 16-17 ਸਾਲ ਦੀ ਲੜਕੀ ਦੀ ਡੈੱਡ ਬੋਡੀ ਸੀਗੀ, ਜਿਹਦੀ ਉਦੋਂ ਮੌਕੇ ਤੇ ਸ਼ਨਾਖਤ ਨਹੀਂ ਹੋ ਸਕੀ। ਤੇ ਉਹਦੇ 'ਚ ਅਸੀਂ ਇਹਨਾਂ ਦੇ ਬਿਆਨ ਤੇ ਐਫਆਈਆਰ ਨੰਬਰ 40 ਅਧੀਨ ਧਾਰਾ 103(1) ਬੀਐਨਐਸ ਦਰਜ ਕਰ ਲਈ ਸੀ ਤੇ ਉਦੋਂ ਅੱਗੇ ਕਾਰਵਾਈ ਸ਼ੁਰੂ ਕਰਤੀ। ਇਹਦੀ ਡੈੱਡ ਬੋਡੀ ਅਸੀਂ ਇੱਥੇ ਮੋਰਚਰੀ 'ਚ ਰਖਵਾਤੀ, ਇਸ਼ਤਿਹਾਰ ਸ਼ੁਰੂ ਹੋ ਗਿਆ ਜਾਰੀ ਕਰਤਾ। ਉਹਨੂੰ ਐਸਐਚਓ ਸਦਰ ਨੇ ਅੱਗੇ ਸੋਸ਼ਲ ਮੀਡੀਆ ਤੇ ਵੀ ਪਾਇਆ, ਜਿਹਦੇ ਤੋਂ ਇਹਦੀ ਪਛਾਣ ਹੋ ਸਕੀ। ਤੇ ਇਹ ਇੱਥੇ ਪਿੱਛੋਂ ਯੂਪੀ ਦੇ ਰਹਿਣ ਵਾਲੇ ਆ ਤੇ ਇੱਥੇ ਗੋਬਿੰਦਗੜ੍ਹ ਮੰਡੀ ਰਹਿੰਦੇ ਸੀਗੇ ਤੇ ਲੇਬਰ ਦਾ ਹੀ ਕੰਮ ਕਰਦੇ ਸੀ। ਉਦੋਂ ਅੱਗੇ ਇਨਵੈਸਟੀਗੇਸ਼ਨ ਚੱਲਦੀ ਹੋਈ ਪਤਾ ਲੱਗਿਆ ਵੀ ਇਹਦਾ ਇੱਕ ਜਾਣ ਪਛਾਣ ਵਾਲਾ ਸੀ, ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਸੰਜੀਤ ਕੁਮਾਰ। ਇਹ ਸੰਜੀਤ ਕੁਮਾਰ ਇਹਨੂੰ ਪਰ 11 ਤਰੀਕ ਨੂੰ ਕੁੜੀ ਨੂੰ ਲੈ ਕੇ ਆਇਆ ਸੀ ਤੇ ਇਹਦੇ ਨਾਲ ਇੱਥੇ ਇਹਨੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਦੌਰਾਨ ਇਹਨੇ ਜਦੋਂ ਸਟਰਗਲ ਕੀਤਾ ਤਾਂ ਉਹਨੇ ਸਟ੍ਰੈਂਗੂਲੇਟ ਕਰਕੇ ਇਹਦੀ ਡੈਥ ਵੀ ਕਤਲ ਕਰਤਾ। ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਜੀ ਤੇ ਉਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ। ਪੋਸਟਮਾਰਟਮ ਤੋਂ ਬਾਅਦ ਜੋ ਵੀ ਗੱਲ ਸਾਹਮਣੇ ਆਊਗੀ, ਅੱਗੇ ਤਫਤੀਸ਼ ਉਸਨੇ ਉਹਦੀਆਂ ਧਾਰਾ ਦਾ ਵਾਧਾ ਕੀਤਾ ਜਾਊਗਾ। ਤੇ ਹੁਣੇ ਇਹਦੀ ਗ੍ਰਿਫਤਾਰੀ ਹੋਈ ਹੈ ਜੀ। ਪੁੱਛਗਿੱਛ ਜਾਰੀ ਹੈ।
ਜੀ।
ਅੱਗੇ ਜੋ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਜਿਸ ਤਰ੍ਹਾਂ ਲੜਕੀ ਨਾਬਾਲਿਗ ਹੈ ਜੀ, ਇਹਦੀ ਪ੍ਰੋਫਾਈਲ ਕੀ ਹੈ, ਕਿੰਨੀ ਕੁ ਉਮਰ ਹੈ, ਕੋਈ ਮੈਰਿਡ ਹੈ, ਅਨਮੈਰਿਡ ਹੈ ਜੀ ਇਹ?
ਲੜਕੀ?
ਨਹੀਂ, ਇਹ ਜਿਹੜਾ ਦੋਸ਼ੀ ਫੜਿਆ ਜੀ।
ਦੋਸ਼ੀ ਅਨਮੈਰਿਡ ਹੈ ਜੀ।
ਦੋਸ਼ੀ ਮੈਰਿਡ ਹੈ।
ਮੈਰਿਡ?
ਲੜਕੀ ਅਨਮੈਰਿਡ।
ਹਾਂ, ਲੜਕੀ ਅਨਮੈਰਿਡ ਹੈ, ਦੋਸ਼ੀ ਮੈਰਿਡ ਹੈ। ਇਹ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀ।
ਤੇ ਸਰ, ਇਹ ਮਿਸਤਰੀ ਵਗੈਰਾ ਦਾ ਕੰਮ ਕਰਦਾ ਨਾਲ?
ਰਾਜ ਮਿਸਤਰੀ ਦਾ ਕੰਮ ਕਰਦਾ ਜੀ।
ਰਾਜ ਮਿਸਤਰੀ ਦਾ ਕੰਮ ਕਰਦਾ। ਤੇ ਰਹਿੰਦਾ ਗੋਬਿੰਦਗੜ੍ਹ ਹੀ ਸੀ?
ਗੋਬਿੰਦਗੜ੍ਹ ਜੀ।
ਅੱਛਾ, ਪਿੱਛੋਂ ਇਹ ਕਿੱਥੋਂ ਦਾ ਸਰ?
ਬਿਹਾਰ ਦਾ ਜੀ।
ਸਰ, ਕਿੰਨੇ ਕੁ ਜਲਦੀ, ਕਿੰਨੇ ਕੁ ਘੰਟਿਆਂ 'ਚ ਜਿਹੜਾ ਪੁਲਿਸ ਨੇ ਟ੍ਰੇਸ ਕਰ ਲਿਆ ਇਹ ਬਲਾਈਂਡ ਮਰਡਰ ਜੀ?
ਇਹ ਦੇਖੋ, ਕੱਲ ਮਾਰਨਿੰਗ ਸਾਨੂੰ ਇਤਲਾਹ ਮਿਲੀ ਹੈ ਤੇ ਡੈੱਡ ਬੋਡੀ ਕਬਜ਼ੇ 'ਚ ਲਈ ਹੈ। ਕੱਲ ਤੁਹਾਨੂੰ ਪਤਾ ਹੀ ਹੈ ਵੀ ਸਾਰੀ ਖੰਨਾ ਪੁਲਿਸ ਉੱਧਰ ਵੀ ਬਿਜ਼ੀ ਸੀਗੀ ਮਲੌਦ ਵਾਲੇ ਕੇਸ 'ਚ। ਤੇ ਉਸ ਤੋਂ ਬਾਅਦ ਇਹ ਐਸਐਚਓ ਸਦਰ ਨੇ ਹੀ ਰਾਤ ਇਹਦਾ ਪਤਾ ਕੀਤਾ ਤੇ ਅੱਜ ਇਹਨੂੰ ਅਰੈਸਟ ਕਰ ਲਿਆ। 24 ਘੰਟਿਆਂ ਦੇ ਅੰਦਰ ਅੰਦਰ ਇਹ ਸਾਰਾ ਹੋ ਗਿਆ।